ਨੇ ਦੱਸਿਆ, ਕਹਿੰਦੀ ਵੀ ਇਹ ਮੁੰਡਾ ਜਿਹੜਾ ਇਸ ਦਾ ਮੰਗੇਤਰ ਸੀ, ਇਸ ਨੂੰ ਬਾਰ-ਬਾਰ ਮਿਲਣ ਦੇ ਲਈ ਬਲੈਕਮੇਲ ਕਰਦਾ ਸੀ। ਇਸ ਕੁੜੀ ਦੇ ਘਰਾਂ ਦੇ ਬਾਹਰ ਆ ਕੇ ਇਹਨੇ ਗੋਲੀਆਂ ਵੀ ਚਲਾਈਆਂ, ਧਮਕੀਆਂ ਵੀ ਦਿੱਤੀਆਂ। ਤੇ ਇਹ ਜਿਹੜਾ ਮੁੰਡਾ ਹੈਗਾ, ਪ੍ਰਭ ਨਾਮ ਆ ਇਹਦਾ, ਦੱਸਿਆ ਜਾਂਦਾ ਵੀ ਉਧਰ ਨੂਰ ਮਹਿਲ ਵੱਲ ਦਾ ਹੈਗਾ, ਪਤਾ ਨਹੀਂ ਨੂਰ ਮਹਿਲ ਦਾ, ਪਤਾ ਨਹੀਂ ਉਧਰ ਇਹਦਾ ਕੋਈ ਲਾਗੇ ਤਾਗੇ ਕੋਈ ਪਿੰਡ ਆ। ਸਿੱਧੀ ਗੱਲ ਮੈਂ ਸਪਸ਼ਟ ਤੌਰ ਤੇ ਇੱਕ ਗੱਲ ਕਹਿਣੀ ਚਾਹਣਾ ਇਹ ਮੁੰਡੇ ਨੂੰ ਤੇ ਇਹ ਮੁੰਡੇ ਦੇ ਪਰਿਵਾਰ ਨੂੰ ਇਹ ਮੁੰਡੇ ਦੇ ਪਰਿਵਾਰ ਨੂੰ ਇਹ ਗੱਲ ਕਹਿਣੀ ਆ ਕਿ ਆਪਦੇ ਮੁੰਡੇ ਦਾ ਭਾਈ ਧਿਆਨ ਰੱਖਿਓ, ਤੇ ਆ ਮੁੰਡੇ ਨੂੰ ਇਹ ਗੱਲ ਕਹਿਣੀ ਆ ਵੀ ਕਾਕਾ, ਜਿੱਦੇ ਤੂੰ ਮੇਰੇ ਮੱਥੇ ਲੱਗ ਗਿਆ, ਜਿੱਦੇ ਮੈਨੂੰ ਟੱਕਰ ਗਿਆ, ਫਿਰ ਰੱਬ ਹੀ ਜਾਣਦਾ ਕੀ ਹੋਊਗਾ। ਠੀਕ ਆ? ਤੇਰਾ ਇਹੋ ਜਿਹਾ ਮੋਰ ਬਣਾਵਾਂਗੇ, ਤੂੰ ਸਾਰੀ ਜ਼ਿੰਦਗੀ ਯਾਦ ਰੱਖੇਗਾ। ਤੈਨੂੰ ਪਤਾ ਲੱਗ ਜੂ ਵੀ ਕਿਸੇ ਦੀ ਧੀ ਦੇ ਨਾਲ ਕਿਹੋ ਜਿਹਾ ਵਿਵਹਾਰ ਕਰੀਦਾ ਹੁੰਦਾ, ਕਿਸੇ ਦੀ ਧੀ ਦੀ ਇੱਜ਼ਤ ਕਿਵੇਂ ਉਛਾਲੀਦੀ ਹੁੰਦੀ ਆ। ਇਹ ਜਿਹੜੀ ਕੁੜੀ ਆ, ਇਹ ਜਿਹੜੀ ਇਸ ਮੁੰਡੇ ਦੀ ਮੰਗੇਤਰ ਸੀ, ਇੰਨਾ ਕੁ ਭਰੋਸਾ ਕੀਤਾ ਉਸਨੇ ਇਸ ਮੁੰਡੇ ਦੇ ਉੱਪਰ। ਇਸ ਕੁੜੀ ਦੀ ਮਾਂ ਹੈ ਨਹੀਂ, ਇਸ ਕੁੜੀ ਨੇ ਆਪਦੇ ਪਰਿਵਾਰ ਦੇ ਨਾਲ ਇਸ ਮੁੰਡੇ ਨੂੰ ਮਿਲਾਇਆ, ਆਪਦੇ ਪਿਓ ਦੇ ਨਾਲ। ਪਰਿਵਾਰ ਨੂੰ ਲੱਗਦਾ ਸੀ ਵੀ ਚਲੋ ਵੀ ਮੁੰਡੇ ਦੇ ਪਰਿਵਾਰ।